ਭਾਰਤ ਦਵਾਈਆਂ ਦਾ ਸਭ ਤੋਂ ਵੱਡਾ ਉਤਪਾਦਕ ਹੈ, ਪਰ ਭਾਰਤੀਆਂ ਨੂੰ ਚੰਗੀ ਗੁਣਵੱਤਾ ਵਾਲੀਆਂ ਦਵਾਈਆਂ ਨਹੀਂ ਮਿਲ ਰਹੀਆਂ। ਕੇਂਦਰੀ ਡਰੱਗ ਸਟੈਂਡਰਡਜ਼ ਕੰਟਰੋਲ ਆਰਗੇਨਾਈਜੇਸ਼ਨ ਦੀ ਇੱਕ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਹੈ। ਡਰੱਗ ਰੈਗੂਲੇਟਰ ਨੇ ਕਈ ਦਵਾਈਆਂ ਦੀ ਗੁਣਵੱਤਾ ਦੀ ਜਾਂਚ ਕੀਤੀ ਸੀ, ਜਿਸ ਦੇ ਵਿੱਚ ਪੰਜਾਹ ਤੋਂ ਵੱਧ ਦਵਾਈਆਂ ਫੇਲ ਹੋ ਗਈਆਂ ਨੇ। ਸਰਲ ਭਾਸ਼ਾ ਦੇ ਵਿੱਚ ਦਵਾਈਆਂ ਨਿਰਧਾਰਿਤ ਮਾਪਦੰਡਾਂ ਅਨੁਸਾਰ ਨਹੀਂ ਬਣਾਈਆਂ ਗਈਆਂ। ਚਿੰਤਾ ਦੀ ਗੱਲ ਇਹ ਹੈ ਕਿ ਜਿਨ੍ਹਾਂ ਦਵਾਈਆਂ ਦੇ ਨਮੂਨੇ ਗੁਣਵੱਤਾ ਜਾਂਚ ਦੇ ਵਿੱਚ ਫੇਲ ਹੋਏ ਨੇ, ਉਹਨਾਂ ਦੇ ਵਿੱਚ ਸ਼ੂਗਰ, ਹਾਈ ਬਲੱਡ ਪ੍ਰੈਸ਼ਰ ਅਤੇ ਵਾਇਰਲ ਇਨਫੈਕਸ਼ਨ ਦੀਆਂ ਦਵਾਈਆਂ ਵੀ ਸ਼ਾਮਲ ਨੇ। C D S C O ਨੇ ਇਹਨਾਂ ਦਵਾਈਆਂ ਦੇ ਸੰਬੰਧ ਦੇ ਵਿੱਚ ਇੱਕ note of standard quality alert ਜਾਰੀ ਕੀਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ Alkem Laboratories, Hetero Drugs, Hindustan Antibiotics Limited ਅਤੇ ਕਰਨਾਟਕ ਐਂਟੀਬਾਇਓਟਿਕਸ ਅਤੇ ਫਾਰਮਾਸਿਊਟੀਕਲਜ਼ ਲਿਮਟਿਡ ਸਮੇਤ ਬਹੁਤ ਸਾਰੀਆਂ ਮਸ਼ਹੂਰ ਫਾਰਮਾਸਿਊਟੀਕਲ ਕੰਪਨੀਆਂ ਦੁਆਰਾ ਸਭ ਤੋਂ ਵੱਧ ਵਿਕਣ ਵਾਲੀਆਂ ਦਵਾਈਆਂ ਦਾ ਨਿਰਮਾਣ ਕੀਤਾ ਗਿਆ ਹੈ। ਐਨਐਸਕਿਊ ਵਜੋਂ ਚਿੰਨ੍ਹਿਤ ਦਵਾਈਆਂ ਦੇ ਵਿੱਚ ਪੈਰਾਸੀਟਾਮੋਲ ਗੋਲੀਆਂ, anti diabetic drugs, high blood pressure ਦੀ ਦਵਾਈ Telma H, acid reflux drug Pan D ਅਤੇ ਕੈਲਸ਼ੀਅਮ ਪੂਰਕ ਸ਼ੈਲਕਲ ਸੀ ਅਤੇ ਡੀ ਥ੍ਰੀ ਸ਼ਾਮਲ ਨੇ। ਐਂਟੀਬਾਇਓਟਿਕਸ ਮੈਟਰੋਨੀਡਾਜ਼ੋਲ ਵੀ ਇਸ ਸੂਚੀ ਦੇ ਵਿੱਚ ਸ਼ਾਮਲ ਹੈ। ਇਸ ਤੋਂ ਇਲਾਵਾ ਕਈ ਕੰਪਨੀਆਂ ਦੀਆਂ ਦਵਾਈਆਂ ਵੀ ਇਸ ਸੂਚੀ 'ਚ ਸ਼ਾਮਲ ਹੈ। All India Chemist and Distributor Federation ਦੇ ਸਕੱਤਰ ਪ੍ਰਿਜਾਂਸ਼ ਗੁਪਤਾ ਨੇ ਕਿਹਾ ਹੈ ਕਿ ਜੇਕਰ ਦਵਾਈ ਤੇ ਬਾਰਕੋਡ ਹੈ ਤਾਂ ਬਾਰਕੋਡ ਨੂੰ ਸਕੈਨ ਕਰਕੇ ਅਸਲੀ ਤੋਂ ਨਕਲੀ ਦੀ ਪਛਾਣ ਕੀਤੀ ਜਾਵੇ। ਹਾਲਾਂਕਿ ਇਹ ਬਾਰਕੋਡ ਸਿਰਫ ਵੀਹ ਤੋਂ ਪੱਚੀ ਫੀਸਦੀ ਦਵਾਈਆਂ ਉੱਤੇ ਹੀ ਆ ਰਿਹਾ ਹੈ। ਇਸ ਲਈ ਦਵਾਈ ਲੈਣ ਤੋਂ ਪਹਿਲਾਂ ਦੁਕਾਨਦਾਰ ਤੋਂ ਦਵਾਈ ਦਾ ਬਿੱਲ ਜ਼ਰੂਰ ਲਿਓ। ਬਿੱਲ ਵਾਲੀਆਂ ਦਵਾਈਆਂ ਵਧੇਰੇ ਪ੍ਰਮਾਣਿਕ ਨੇ। ਜੇਕਰ ਸਾਰੀਆਂ ਦਵਾਈਆਂ ਤੇ ਬਾਰਕੋਡ ਹਨ ਤਾਂ ਧੋਖਾਧੜੀ ਦੀ ਕੋਈ ਗੁੰਜਾਇਸ਼ ਨਹੀਂ ਹੋਵੇਗੀ। ਇਸ ਦੇ ਨਾਲ ਹੀ ਦਵਾਈ ਖਰੀਦਦੇ ਸਮੇਂ ਹਮੇਸ਼ਾ ਬ੍ਰਾਂਡ ਨੇਮ ਅਤੇ ਇਸ ਦੀ ਪੈਕਿੰਗ ਦੀ ਜਾਂਚ ਕਰੋ। ਅਸਲੀ ਦਵਾਈਆਂ ਤੇ ਬ੍ਰਾਂਡ ਦਾ ਨਾਮ ਸਾਫ਼ ਅਤੇ ਸਹੀ ਲਿਖਿਆ ਹੁੰਦਾ ਹੈ। ਇਸ ਤੋਂ ਇਲਾਵਾ ਦਵਾਈ ਬਣਾਉਣ ਵਾਲੇ ਦਾ ਨਾਮ ਅਤੇ ਪਤਾ ਸਹੀ ਹੋਣਾ ਚਾਹੀਦਾ ਹੈ। ਅਸਲ ਦਵਾਈਆਂ ਦੀ ਪੈਕਿੰਗ ਦੀ ਗੁਣਵੱਤਾ ਚੰਗੀ ਹੈ। ਜੇਕਰ ਪੈਕੇਜਿੰਗ ਵਿੱਚ ਧੁੰਦਲੇ ਪ੍ਰਿੰਟਸ ਜਾਂ ਮਾੜੀ ਸਿਲਾਈ ਹੈ ਤਾਂ ਇਹ ਨਕਲੀ ਹੋ ਸਕਦੇ ਹੈ। ਕਈ ਕੰਪਨੀਆਂ ਆਪਣੀ ਦਵਾਈਆਂ ਤੇ ਸੁਰੱਖਿਆ ਹੋਲੋਗ੍ਰਾਮ ਲਗਾਉਂਦੀਆਂ ਨੇ, ਜਿਸ ਦੇ ਨਾਲ ਇਹ ਪਤਾ ਲਗਾਇਆ ਜਾ ਸਕਦਾ ਹੈ ਕਿ ਉਹ ਅਸਲੀ ਹੈ ਜਾਂ ਨਕਲੀ। ਇਸ ਤੋਂ ਇਲਾਵਾ ਦਵਾਈਆਂ ਖਰੀਦਦੇ ਸਮੇਂ ਹਮੇਸ਼ਾ ਇਸ ਦੀ ਮਿਆਦ ਪੁੱਗਣ ਦੀ ਤਰੀਕ ਦੇਖੋ। ਦਵਾਈਆਂ ਹਮੇਸ਼ਾ ਰਜਿਸਟਰਡ ਮੈਡੀਕਲ ਸਟੋਰਾਂ ਤੋਂ ਹੀ ਖਰੀਦੋ। ਜੇ ਤੁਹਾਨੂੰ ਕਿਸੇ ਦਵਾਈ ਦੀ ਪਛਾਣ ਬਾਰੇ ਸ਼ੱਕ ਹੈ ਤਾਂ ਡਾਕਟਰ ਜਾਂ ਫਾਰਮਾਸਿਸਟ ਨਾਲ ਸਲਾਹ ਕਰੋ, ਉਹ ਤੁਹਾਡੀ ਮਦਦ ਕਰ ਸਕਦੇ ਨੇ।